Babushahi ਦੇਖ ਰਹੇ ਹੋ ਤੁਸੀਂ। ਅਸੀਂ ਗੱਲ ਕਰਾਂਗੇ ਜਿਸ ਤਰ੍ਹਾਂ ਦੇ ਨਾਲ PCS ਦੀਆਂ ਆਖਿਰਕਾਰ ਪੰਜਾਬ ਸਰਕਾਰ ਵੱਲੋਂ ਪੋਸਟਾਂ ਕੱਢ ਦਿੱਤੀਆਂ ਗਈਆਂ ਨੇ, ਨੋਟੀਫਿਕੇਸ਼ਨ ਹੋ ਚੁੱਕੀ ਹੈ, 322 ਪੋਸਟਾਂ ਨਿਕਲੀਆਂ ਨੇ। ਵੱਡਾ ਨੰਬਰ ਹੈ, ਕਾਫੀ ਟਾਈਮ ਬਾਅਦ ਇੰਨੀਆਂ ਪੋਸਟਾਂ ਪੰਜਾਬ ਸਰਕਾਰ ਵੱਲੋਂ ਕੱਢੀਆਂ ਗਈਆਂ ਨੇ ਤੇ ਨੋਟੀਫਿਕੇਸ਼ਨ ਦੇ ਮੁਤਾਬਕ ਜੋ ਸਮਝਿਆ ਜਾ ਰਿਹਾ ਹੈ, ਅਪ੍ਰੈਲ ਦੇ ਮਹੀਨੇ ਦੇ ਵਿੱਚ ਜਿਹੜਾ ਐਗਜ਼ਾਮ ਹੈ ਉਹ PCS ਦਾ ਹੋਣ ਜਾ ਰਿਹਾ ਤੇ ਇਸ ਨੂੰ ਲੈ ਕੇ ਸਟੂਡੈਂਟਸ ਜਿਹੜੇ ਨੇ, ਜਿਹੜੇ ਪਿਛਲੇ ਕਾਫੀ ਸਾਲਾਂ ਤੋਂ ਤਿਆਰੀ ਕਰ ਰਹੇ ਨੇ, ਇਸ ਪੇਪਰ ਦੀ ਵੇਟ ਵੀ ਕਰ ਰਹੇ ਸੀ, ਤਿਆਰੀਆਂ ਉਹਨਾਂ ਦੀਆਂ ਚੱਲ ਹੀ ਰਹੀਆਂ ਸੀਗੀਆਂ ਤੇ ਉਹਨਾਂ ਲਈ Raj Malhotra IAS study group ਆ ਜਿਹੜਾ ਸੈਕਟਰ 25 ਚੰਡੀਗੜ੍ਹ 'ਚ, ਉਹਨਾਂ ਵੱਲੋਂ ਕੀ ਖਾਸ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਨੇ, ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਕਿਉਂਕਿ ਜਦੋਂ ਕੋਈ ਵੀ ਸਟੂਡੈਂਟ ਜਿਹੜਾ ਹੁੰਦਾ ਉਹ ਕਿਤੇ ਵੀ ਉਹਨੇ ਕੋਚਿੰਗ ਲੈਣੀ ਹੁੰਦੀ ਹੈ ਤਾਂ ਉਹ ਜ਼ਰੂਰ ਉੱਥੋਂ ਦਾ ਜਿਹੜਾ ਉਹ ਉਸ ਇੰਸਟੀਚਿਊਟ ਦਾ ਉਹ ਸਕਸੈਸ ਰੇਟ ਜ਼ਰੂਰ ਦੇਖਦਾ ਹੈ। ਤੇ Raj Malhotra IAS study group ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਚਾਹੇ ਉਹ IAS ਹੋਣ ਜਾਂ PCS ਹੋਣ, ਤਾਂ 1000 ਦੇ ਕਰੀਬ ਜਿਹੜੇ ਨੇ ਉਹ ਇੱਥੋਂ ਪੜ੍ਹ ਕੇ, ਜਿਹੜੇ ਸਟੂਡੈਂਟ ਇੱਥੋਂ ਜਿਹੜੇ ਪੜ੍ਹੇ ਸੀ, ਜਿਨ੍ਹਾਂ ਨੇ ਕੋਚਿੰਗ ਲਈ ਸੀਗੀ, ਤਾਂ ਉਹਨਾਂ ਦੀ ਸਿਲੈਕਸ਼ਨ ਹੋਈ ਹੈ। ਸੋ ਇਹ ਇੱਕ ਬਹੁਤ ਵੱਡੀ ਇਹਨਾਂ ਦੀ ਪ੍ਰਾਪਤੀ ਹੈ। ਤੇ ਹੁਣ PCS ਨੂੰ ਲੈ ਕੇ ਵੀ, PCS ਦੀ ਕਿਉਂਕਿ ਨੋਟੀਫਿਕੇਸ਼ਨ ਹੋ ਚੁੱਕੀ ਹੈ ਤੇ 2 ਤਰੀਕ ਤੋਂ, 2 ਜਨਵਰੀ ਤੋਂ ਉਹਨਾਂ ਦਾ ਨਵਾਂ ਬੈਚ ਸ਼ੁਰੂ ਹੋ ਚੁੱਕਿਆ। ਸੋ ਜਿਹੜੇ ਵੀ ਇੱਛੁਕ ਨੇ PCS ਦਾ ਪੇਪਰ ਦੇਣ ਦੇ ਲਈ, ਉਹਨਾਂ ਨੂੰ ਕਿਸ ਤਰ੍ਹਾਂ ਦਾ ਐਟਮੋਸਫੀਅਰ ਪ੍ਰੋਵਾਈਡ ਕੀਤਾ ਜਾਊਗਾ, ਕਿਸ ਤਰ੍ਹਾਂ ਦੀ ਜਿਹੜੀ ਕੋਚਿੰਗ ਹੈ ਖਾਸ ਦਿੱਤੀ ਜਾਊਗੀ, ਡਿਫਰੈਂਟ ਉਹਦੇ ਵਿੱਚ ਕੀ ਰਹੂਗਾ, ਉਸ ਬਾਰੇ ਗੱਲਬਾਤ ਕਰਦੇ ਹਾਂ ਤੇ ਕਿਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਹੈ ਉਹਦੇ ਬਾਰੇ ਵੀ ਜਾਣਦੇ ਹਾਂ। ਕੀ ਸਟੂਡੈਂਟਸ ਨੂੰ ਤੁਸੀਂ ਕਹਿਣਾ ਚਾਹੋਗੇ ਜਿਹੜੇ ਇੱਛੁਕ ਨੇ?
ਦੋ ਚੀਜ਼ਾਂ ਜੀ, ਜੇ ਸੱਚਾਈ ਨਾਲ ਗੱਲ ਕੀਤੀ ਜਾਏ, 5 ਸਾਲ ਬਾਅਦ ਦੁਬਾਰਾ ਪੇਪਰ ਆਇਆ। 2020 ਚ ਪਹਿਲੇ ਨੋਟੀਫਿਕੇਸ਼ਨ ਆਈ ਸੀ, 21 ਚ ਪੇਪਰ ਹੋਇਆ ਸੀਗਾ ਤੇ ਉਸ ਤੋਂ ਬਾਅਦ ਹੁਣ ਨੋਟੀਫਿਕੇਸ਼ਨ ਆਈ ਹੈ 25 ਦੇ ਵਿੱਚ। ਮੈਂ ਐਸੇ ਕਈ ਸਟੂਡੈਂਟਸ ਨੂੰ ਜਾਣਦਾ ਜਿਹੜੇ ਉਸ ਟਾਈਮ ਦੇ ਉੱਪਰ ਤਿਆਰੀ ਕਰ ਰਹੇ ਸੀ ਔਰ ਉਹਨਾਂ ਦਾ ਕਿਸੇ ਦਾ ਨਹੀਂ ਹੋ ਪਾਇਆ। ਬਹੁਤ ਸਾਰੇ ਸਟੂਡੈਂਟ ਛੱਡ ਗਏ ਮਨ ਵਿੱਚ, ਬਟ ਕੁਝ ਸਟੂਡੈਂਟਸ ਨੇ ਤਿਆਰੀ ਕੰਟੀਨਿਊ ਰੱਖੀ, ਮੇਰੇ ਕੋਲ ਪੜ੍ਹ ਰਹੇ ਸੀ, ਆਉਂਦੇ ਰਹੇ, ਵਿੱਚ ਟੈਸਟ ਦਿੰਦੇ ਰਹੇ, ਰਿਵਾਈਜ਼ ਕਰਦੇ ਰਹੇ। ਸੋ ਓਬਵੀਅਸਲੀ ਐਸੇ ਸਟੂਡੈਂਟਸ ਦੇ ਸਕਸੈਸ ਦੇ ਚਾਂਸਿਸ ਜਿਹੜੇ ਆ ਉਹ ਕਾਫੀ ਜ਼ਿਆਦਾ ਬਰਾਈਟ ਹੈ।
ਨਵਾਂ ਸਟੂਡੈਂਟ ਜੇ ਅੱਜ ਤਿਆਰੀ ਸ਼ੁਰੂ ਕਰਦਾ ਹੈ, ਜੋ ਸੁਣਨ ਚ ਆਇਆ ਕਿ ਪੇਪਰ ਅਪ੍ਰੈਲ 'ਚ ਹੋ ਜਾਏਗਾ, ਰਾਈਟ? ਹੁਣ ਸਾਡੇ ਕੋਲ ਲੈ ਦੇ ਕੇ 100 125 ਦਿਨ ਬਣਦਾ ਜਿਹਦੇ ਵਿੱਚ ਬੱਚੇ ਨੇ ਤਿਆਰੀ ਕਰਨੀ ਹੈ। ਇਹਦੇ ਵਿੱਚ ਸਿਲੇਬਸ ਕੰਪਲੀਟ ਵੀ ਕਰਨਾ, ਟੈਸਟ ਵੀ ਦੇਣੇ ਅਤੇ ਆਪਣੇ ਆਪ ਨੂੰ ਸੈਲਫ ਇਵੈਲੂਏਟ ਕਰਨਾ, ਫਿਰ ਰਿਵੀਜ਼ਨਸ ਕਰਨੀਆਂ। It's not that easy. ਜਿਹਨੂੰ ਅਸੀਂ ਪੰਜਾਬੀ 'ਚ ਕੋਈ ਖਾਲੀ ਜਾਂ ਬਾੜਾ ਤਾਂ ਹੈ ਨਹੀਂ ਹੈ। ਬਟ that doesn't ਮੀਨ ਕਿ ਨਵਾਂ ਬੱਚਾ ਕੁਆਲੀਫਾਈ ਨਹੀਂ ਕਰੇਗਾ, ਉਹ ਵੀ ਕਰ ਸਕਦਾ, ਬਟ ਇਹੀ ਹੈ ਕਿ ਮਿਹਨਤ ਥੋੜ੍ਹੀ ਜ਼ਿਆਦਾ ਕਰਨੀ ਪਏਗੀ। ਅਸੀਂ ਝੂਠੇ ਵਾਅਦੇ ਨਹੀਂ ਕਰ ਸਕਦੇ ਕਿ ਤੁਸੀਂ ਆਓਗੇ, ਅਸੀਂ ਤੁਹਾਡਾ ਕੋਰਸ ਕਰਾਵਾਂਗੇ ਅਤੇ ਤੁਸੀਂ ਕਲੀਅਰ ਕਰ ਜਾਓਗੇ। ਮੇਰੀ ਕਲਾਸ 'ਚ ਸ਼ਾਇਦ 100 ਬੱਚਾ ਬੈਠੇ, 150 ਬੱਚਾ ਬੈਠੇ, ਉਹਨਾਂ 'ਚੋਂ ਸਿਲੈਕਟ ਕਿੰਨੇ ਹੋਣਗੇ? 30, 40, 35 ਮੈਕਸੀਮਮ, ਇਸ ਤੋਂ ਵੱਧ ਤਾਂ ਨਹੀਂ ਹੋਣਗੇ ਸਿਲੈਕਟ। ਜੇ 250 ਬੱਚਾ ਆ ਕੇ ਬੈਠ ਗਿਆ ਮੇਰੀ ਕਲਾਸ 'ਚ, 50 60 ਬੱਚੇ ਸਿਲੈਕਟ ਹੋ ਜਾਣਗੇ। ਉਹ ਬੱਚੇ ਕੌਣ ਹੋਣਗੇ? ਜਿਹੜੇ ਕਲਾਸ ਰੈਗੂਲਰ ਲਾਉਣਗੇ, ਟੈਸਟ ਰੈਗੂਲਰ ਦੇਣਗੇ ਅਤੇ ਘਰ ਜਾ ਕੇ ਰੈਗੂਲਰ ਆਪਣੀ ਰਿਵੀਜ਼ਨਸ ਕਰਨਗੇ। ਸੋ it is like 30% ਸ਼ਾਇਦ ਸਾਡਾ ਕੰਟਰੀਬਿਊਸ਼ਨ ਹੈ, 70% ਸਟੂਡੈਂਟਸ ਦੀ ਆਪਣੀ ਮਿਹਨਤ ਹੋਏਗੀ, ਉਹਨਾਂ ਦਾ ਆਪਣਾ ਇੱਕ ਡੈਡੀਕੇਸ਼ਨ ਹੋਏਗੀ ਜਿਹੜੀ ਉਹ ਮੈਟਰ ਕਰੇਗੀ। ਸੋ ਜੇ ਸਟੂਡੈਂਟ ਇੰਨਾ ਡਿਟਰਮਿਨ, ਡੈਡੀਕੇਟਿਡ ਹੈ ਤਾਂ ਉਹ ਤਿਆਰੀ ਸ਼ੁਰੂ ਕਰੇ। ਜੇ ਉਹ ਨਹੀਂ ਹੈ ਤਾਂ ਉਹ ਫਿਰ ਅਗਲੇ ਸਾਲ ਦੀ ਫਿਰ ਉਡੀਕ ਕਰਦਾ ਰਹੇ, 4-5 ਸਾਲਾਂ ਬਾਅਦ ਫਿਰ ਨੋਟੀਫਿਕੇਸ਼ਨ ਆਏਗੀ, ਉਹ ਫਿਰ ਉਦੋਂ ਸੋਚੇਗਾ, ਫਿਰ ਜ਼ੀਰੋ 'ਤੇ ਸਟਾਰਟ ਕਰੇਗਾ। ਜਾਂ ਹੁਣ ਬੱਚਿਆਂ ਨੂੰ ਇਹ ਸਮਝਣਾ ਪੈਣਾ, ਉਹਨਾਂ ਦੇ ਮਾਪਿਆਂ ਨੂੰ ਵੀ ਸਮਝਣਾ ਪੈਣਾ ਕਿ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ 6 ਮਹੀਨਿਆਂ ਜਾਂ ਸਾਲ 'ਚ ਨਹੀਂ ਹੁੰਦੀ। ਇਹਨੂੰ ਘੱਟੋ ਘੱਟ ਸਾਨੂੰ 1.5-2 ਸਾਲ ਦੀ ਤਿਆਰੀ ਦੇਣੀ ਚਾਹੀਦੀ ਹੈ ਅਤੇ ਸਾਨੂੰ ਗ੍ਰੈਜੂਏਸ਼ਨ ਦੇ ਨਾਲ ਨਾਲ ਹੀ ਤਿਆਰੀ ਕਰ ਲੈਣੀ ਚਾਹੀਦੀ ਹੈ। ਗ੍ਰੈਜੂਏਸ਼ਨ ਦਾ ਮੈਕਸੀਮਮ ਟਾਈਮ ਅਸੀਂ ਜਿਹੜਾ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਉਹ ਕਿਸੇ ਵੀ, ਵੈਸੇ ਤਾਂ ਕਿਸੇ ਵੀ ਜਨਰੇਸ਼ਨ ਨੇ, ਸਾਡੀ ਜਨਰੇਸ਼ਨ ਨੇ ਵੀ ਗ੍ਰੈਜੂਏਸ਼ਨ ਦਾ ਟਾਈਮ ਕਦੀ ਕੋਈ ਸਦਉਪਯੋਗ ਨਹੀਂ ਕੀਤਾ ਸੀ, ਵੇਸਟ ਹੀ ਕੀਤਾ ਟਾਈਮ। ਸੋ ਬੈਟਰ ਹੈ ਕਿ ਅਸੀਂ ਦਿਹਾੜੀ ਦੇ 3-4 ਘੰਟੇ ਲਾ ਲਈਏ ਅਤੇ ਕਿਸੇ ਇੱਕ ਅੱਛੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਦੇ ਰਹੀਏ ਔਰ ਜਦੋਂ ਵੀ ਆਏ, we should be prepared. ਮੇਰਾ ਮੈਸੇਜ ਇਹ ਰਹੇਗਾ ਜੀ ਕਿ ਜਿਸ ਦਿਨ ਕਦੀ ਨੋਟੀਫਿਕੇਸ਼ਨ ਆਏ, ਉਹ ਬੰਦਾ ਸਭ ਤੋਂ ਵਡਭਾਗਾ ਹੋਏਗਾ ਜਿਹੜਾ ਇਹ ਕਹੇ ਜੀ ਮੈਂ ਤਿਆਰ ਹਾਂ, ਨੋਟੀਫਿਕੇਸ਼ਨ ਆ ਗਈ ਹੈ ਅਤੇ ਮੈਂ ਹੁਣ ਰਿਵੀਜ਼ਨ ਸ਼ੁਰੂ ਕਰ ਰਿਹਾ। ਜਿਹੜਾ ਇਹ ਕਹੇਗਾ ਕਿ ਨੋਟੀਫਿਕੇਸ਼ਨ ਆਏਗੀ ਅਤੇ ਮੈਂ ਤਿਆਰੀ ਸ਼ੁਰੂ ਕਰਾਂਗਾ, ਉਹ ਤਾਂ ਸ਼ਾਇਦ ਸਟਰਗਲ 'ਚ ਹੀ ਰਹੇਗਾ। ਸਰ, ਇੱਕ ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਕਿ ਕਲਾਸਿਸ ਰੈਗੂਲਰ ਹੋਣ ਔਰ ਕਲਾਸਿਸ ਦੇ ਵਿੱਚ ਜੋ ਤੁਹਾਡਾ ਪੜ੍ਹਾਇਆ ਜਾ ਰਿਹਾ, ਉਹ ਪ੍ਰੀਵੀਅਸ ਈਅਰ ਪੇਪਰਸ ਦੇ ਪੈਟਰਨ ਨੂੰ ਐਨਾਲਾਈਜ਼ ਕਰਕੇ ਪੜ੍ਹਾਇਆ ਜਾਏ। ਜਿੱਦਾਂ ਮੈਂ ਕੱਲ੍ਹ ਕਲਾਸ 'ਚ ਸਟੂਡੈਂਟ ਨੂੰ ਗੱਲ ਦੱਸ ਰਿਹਾ ਸੀਗਾ ਕਿ ਸਿਲੇਬਸ 'ਚ ਉਹਨਾਂ ਨੇ ਲਿਖਿਆ ਹੋਇਆ ਕਿ ਮੌਰਿਆਸ ਐਂਡ ਗੁਪਤਾਸ ਖਤਮ ਕਰਤਾ, ਪੇਪਰ 'ਚ ਕੁਐਸਚਨ ਪੁੱਛਿਆ ਹੋਇਆ ਪਲਵਾਸ, ਜੋ ਸਿਲੇਬਸ ਲਿਖਿਆ ਨਹੀਂ ਹੋਇਆ। ਚੋਲਾਸ 'ਤੇ ਕੁਐਸਚਨ ਪੁੱਛਿਆ ਜੋ ਸਿਲੇਬਸ ਲਿਖਿਆ ਨਹੀਂ ਹੋਇਆ। ਦਿੱਲੀ ਸਲਤਨਤ, ਭਗਤੀ ਮੂਵਮੈਂਟ ਤੇ ਮੁਗਲ ਲਿਖਿਆ ਹੋਇਆ ਅਤੇ ਕੁਐਸਚਨ ਵਿਜੇਨਗਰ ਐਮਪਾਇਰ 'ਤੇ ਆਇਆ ਹੋਇਆ। ਅਤੇ ਜੇ ਤੁਸੀਂ ਸਿਲੇਬਸ ਨੂੰ ਔਰ ਪ੍ਰੀਵੀਅਸ ਈਅਰ ਪੇਪਰਸ ਨੂੰ ਚੰਗੀ ਤਰ੍ਹਾਂ ਟੀਚਰ ਆਪ ਐਨਾਲਾਈਜ਼ ਨਹੀਂ ਕਰੇਗਾ ਤੇ ਉਹ ਕਲਾਸ ਜਾ ਕੇ ਪੜ੍ਹਾਏਗਾ ਕੀ? ਸੋ ਬਹੁਤ ਸਾਰੇ ਲੋਕ ਹੈ ਜਿਹੜੇ ਸਿਰਫ ਸਿਲੇਬਸ ਦੇਖਦੇ ਆ ਅਤੇ ਪੜ੍ਹਾਉਣਾ ਸ਼ੁਰੂ ਕਰ ਦਿੰਦੇ ਆ। ਪੇਪਰ ਦੇ ਪਿਛਲੇ 4-5 ਟਾਈਮ ਦੇ ਵਿੱਚ ਕਿਸ ਤਰ੍ਹਾਂ ਦੇ ਕੁਐਸਚਨ ਆਏ ਹੈ, ਉਹਨਾਂ ਦੀ ਕੀ ਡੈਪਥ ਸੀ, ਜੇ ਉਹਨਾਂ ਨੂੰ ਐਨਾਲਾਈਜ਼ ਨਹੀਂ ਕੀਤਾ ਗਿਆ ਤਾਂ ਤੁਸੀਂ ਸਟੂਡੈਂਟ ਨੂੰ ਕੀ ਪੜ੍ਹਾਓਗੇ? ਸੋ ਸਭ ਤੋਂ ਪਹਿਲੀ ਚੀਜ਼ ਤਾਂ ਮੇਰੀ ਸਾਰੀ ਟੀਮ ਜਿਹੜੀ ਆ ਉਹ ਇਸ ਤਰੀਕੇ ਨਾਲ ਪੇਪਰ ਨੂੰ ਐਨਾਲਾਈਜ਼ ਕਰਦੀ ਹੈ, ਉਸ ਹਿਸਾਬ ਨਾਲ ਨੋਟਸ ਬਣਦੇ ਆ, ਫਿਰ ਅਸੀਂ ਕਲਾਸ ਜਾ ਕੇ ਪੜ੍ਹਾਉਂਦੇ ਹਾਂ। ਸੈਕਿੰਡਲੀ, ਦੂਜਾ ਐਗਜ਼ਾਮਪਲ ਹੈ ਜੀ ਕਿ ਹੁਣ ਇਸ ਸਾਲ 2025 ਚੱਲਦਾ ਪਿਆ, 24 ਦਾ ਜਿਹੜਾ ਸਾਲ ਹੈ ਪੂਰਾ, ਉਹ ਕਰੰਟ ਅਫੇਅਰ ਦੇ ਹਿਸਾਬ ਨਾਲ ਇੰਪੋਰਟੈਂਟ ਰਹੇਗਾ। ਹੁਣ 1924 ਜਾਂ 1824 ਦੇ ਵਿੱਚ ਕੀ ਖਾਸ ਹੋਇਆ?
ਜੇ ਆਪਾਂ ਇੰਡੀਅਨ ਹਿਸਟਰੀ ਦੀ ਗੱਲ ਕਰੀਏ ਤੇ ਇਹ ਸਾਰੀ ਚੀਜ਼ਾਂ ਦਾ ਐਨਾਲਿਸਿਸ ਕਰਕੇ ਕਿ 150 ਸਾਲ ਵਾਲਾ ਇੰਪੋਰਟੈਂਟ ਹੈ ਕਿ 200 ਸਾਲ ਵਾਲਾ ਕਿ 225 ਸਾਲ ਵਾਲਾ। ਹੁਣ ਅਸੀਂ ਇੱਕ ਪੂਰੀ ਲਿਸਟ ਤਿਆਰ ਕੀਤੀ, ਜਿਹਦੇ ਵਿੱਚ ਕੁਝ ਐਸੀਆਂ ਚੀਜ਼ਾਂ ਸਾਹਮਣੇ ਆਈਆਂ ਜਿਹੜੀਆਂ ਸ਼ਾਇਦ 275 ਸਾਲ ਪਹਿਲੇ ਹੋਈਆਂ ਸੀਗੀਆਂ, ਬਟ ਉਹ ਜ਼ਿਆਦਾ ਇੰਪੋਰਟੈਂਟ ਹੈ ਰੈਦਰ ਦਨ ਕਿ 200 ਸਾਲ ਜਿਹਦੇ ਹੋ ਰਹੇ। ਤੋ ਇਸ ਤਰ੍ਹਾਂ ਦੇ ਫੈਕਟਸ ਕੱਢੇ ਗਏ। ਸੋ ਬਹੁਤ ਹੀ ਮਿਨਿਊਟ ਲੈਵਲ 'ਤੇ ਜਾ ਕੇ ਸਾਰੀ ਟੀਮ ਜਿਹੜੀ ਹੈ ਉਹ ਕੰਮ ਕਰਦੀ ਹੈ। ਫਿਰ ਪਾਰਲੀਮੈਂਟ ਦੇ ਵਿੱਚ ਜਿਹੜੇ ਡਿਸਕਸ਼ਨਸ ਹੋਈਆਂ, ਡਿਬੇਟਸ ਹੋਏ, ਉਹਨਾਂ ਵਿੱਚ ਜਾਂ ਪ੍ਰਾਈਮ ਮਿਨਿਸਟਰ ਸਾਹਿਬ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕੋਈ ਸਟੇਟਮੈਂਟਸ ਦਿੱਤੀਆਂ, ਉਹਨਾਂ ਦੇ ਬੇਸਿਸ ਉੱਪਰ ਕਿਹੜੀ ਸਕੀਮ, ਕਿਹੜੀ ਪਾਲਿਸੀ ਜਿਹੜੀ ਜ਼ਿਆਦਾ ਨਿਊਜ਼ ਵਿੱਚ ਹੈ, ਉਹਦੇ ਉੱਪਰ ਕਿਸ ਤਰ੍ਹਾਂ ਦਾ ਕੁਐਸਚਨ ਆ ਸਕਦਾ, ਇਹ ਹਰ ਚੀਜ਼ ਦੇ ਉੱਪਰ ਸਾਡੀ ਟੀਮ ਪੂਰਾ ਫੋਕਸ ਕਰਦੀ ਹੈ ਔਰ ਉਸੇ ਹਿਸਾਬ ਨਾਲ ਅਸੀਂ ਕਲਾਸ ਦੇ ਵਿੱਚ ਸਟੂਡੈਂਟਸ ਨੂੰ ਨੋਟਸ ਪ੍ਰੋਵਾਈਡ ਕਰਦੇ ਹਾਂ। ਹੁਣ ਨੋਟਸ ਤੋਂ ਇਲਾਵਾ ਅੱਜ ਬੱਚੇ ਨੇ ਇੱਕ ਟੌਪਿਕ ਪੜ੍ਹਿਆ, ਉਹ ਕੱਲ੍ਹ ਜਦੋਂ ਦੁਬਾਰਾ ਕਲਾਸ ਲਾਉਣ ਆਏ, ਜੋ ਕੱਲ੍ਹ ਪੜ੍ਹ ਕੇ ਗਿਆ ਸੀਗਾ ਉਹਦੇ ਬੇਸਿਸ ਉੱਪਰ ਉਹਦਾ ਇੱਕ ਟੈਸਟ ਹੋ ਜਾਏ ਅੱਜ। ਜਦੋਂ ਤੀਜੇ ਦਿਨ ਉਹ ਕਲਾਸ 'ਚ ਆਏ, ਅੱਜ ਉਹਦਾ ਦੂਜੇ ਦਿਨ ਦੀ ਕਲਾਸ ਵਾਲਾ ਟੈਸਟ ਤਾਂ ਹੋ ਰਿਹਾ, ਪਰ ਪਹਿਲੇ ਦਿਨ ਵਾਲਾ ਕੁਐਸਚਨ ਵਿੱਚ ਪਾਉਣਾ ਤਾਂ ਜ਼ਰੂਰੀ ਹੈ ਨਾ, ਤਾਂ ਕਿ ਉਹਦਾ ਇੱਕ ਕੰਟੀਨਿਊਅਸ ਇੱਕ ਲੂਪ ਬਣਿਆ ਹੋਇਆ ਕਿ ਮੈਂ ਜੋ ਪਹਿਲੇ ਦਿਨ ਪੜ੍ਹਿਆ ਸੀ ਦੂਜੇ ਦਿਨ ਵੀ ਰਿਵਾਈਜ਼ ਕਰ ਰਿਹਾ। ਇਹ ਸਾਡਾ ਜਿਹੜਾ ਸਿਸਟਮ ਹੈ, ਇਹ 100ਵੇਂ ਦਿਨ ਤੱਕ ਇੱਦਾਂ ਹੀ ਚੱਲਦਾ ਕਿ ਜੋ ਪਹਿਲੇ ਦਿਨ ਪੜ੍ਹਾਇਆ ਸੀ ਉਹਦੇ ਉੱਪਰ ਕੁਐਸਚਨ 100ਵੇਂ ਦਿਨ ਵੀ ਦੁਬਾਰਾ ਪੁੱਛਾਂਗੇ। ਸੋ ਇੱਕ ਤਾਂ ਬੱਚੇ ਦੀ ਕੰਟੀਨਿਊਟੀ ਬਣੀ ਰਹੀ, ਰੈਗੂਲੈਰਿਟੀ ਬਣੀ ਰਹੀ, ਉਹਦੀ ਟੈਸਟ ਹੋ ਗਈ, ਵੈਲੂਏਸ਼ਨਸ ਹੋ ਗਈਆਂ, ਫੀਡਬੈਕ ਮਿਲ ਗਈ। And then I personally try ਕਿ ਮੈਂ ਹਰ ਬੱਚੇ ਨੂੰ ਹਰ ਟਾਈਮ ਪਰਸਨਲੀ ਮੈਂਟਰ ਕਰ ਸਕਾਂ। ਜੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਏ, ਮੈਂ ਆਪਣਾ ਪਰਸਨਲ ਨੰਬਰ ਸ਼ੇਅਰ ਕਰਦਾ। ਮੈਨੂੰ ਰਾਤੀ 12 ਵਜੇ ਵੀ ਬੱਚਿਆਂ ਦਾ ਮੈਸੇਜ ਆ ਜਾਂਦਾ, ਕਾਲ ਆ ਜਾਂਦੀ, I talk to them so that ਜੇ ਉਹਨਾਂ ਨੂੰ ਕੋਈ ਸਟ੍ਰੈਸ ਹੋ ਰਿਹਾ ਜਾਂ ਕੋਈ ਵੀ ਪ੍ਰੋਬਲਮ ਹੈ ਤਾਂ ਅਸੀਂ ਉਹਨੂੰ ਵੀ ਸੋਲਵ ਕਰ ਸਕੀਏ। ਲਾਸਟਲੀ ਅਸੀਂ ਆਪਣੀ ਇੱਕ ਇਨ ਹਾਊਸ ਐਪ ਬਣਾਈ ਹੈ, ਜਿਹੜੀ ਪੰਜਾਬੀ 'ਚ ਵੀ ਚੱਲਦੀ ਹੈ, ਇੰਗਲਿਸ਼ ਵੀ ਚੱਲਦੀ ਹੈ, ਪ੍ਰੈਕਟਿਸ ਕੁਐਸਚਨਸ ਵੀ ਦਿੰਦੀ ਹੈ, ਆਨਸਰ ਵੀ ਚੈੱਕ ਕਰਦੀ ਹੈ। ਸਭ ਤੋਂ ਇੰਪੋਰਟੈਂਟਲੀ ਉਹ ਮੈਂਟਲ ਹੈਲਥ ਦਾ ਵੀ ਧਿਆਨ ਰੱਖਦੀ ਹੈ। ਜੇ ਬੱਚੇ ਨੂੰ ਸਟ੍ਰੈਸ ਹੋ ਰਿਹਾ, ਐਂਗਜ਼ਾਇਟੀ ਹੋ ਰਹੀ ਹੈ, ਅੱਜ ਕੱਲ੍ਹ ਸਭ ਤੋਂ ਇੰਪੋਰਟੈਂਟ ਚੀਜ਼ ਮੈਂਟਲ ਹੈਲਥ ਹੈ ਅਤੇ ਸਾਡੀ ਐਪ ਦੇ ਵਿੱਚ ਉਹਦਾ ਵੀ ਟੈਸਟ ਹੈ। ਜੇ ਬੱਚੇ ਨੂੰ ਲੱਗ ਰਿਹਾ ਹੋਏ ਕਿ ਮੈਨੂੰ ਕੋਈ ਪ੍ਰੋਬਲਮ ਆ ਰਹੀ ਹੈ, ਬੱਚਾ ਚੁੱਪਚਾਪ ਉਹ ਟੈਸਟ 'ਤੇ, ਉਸ ਟੈਸਟ ਦੀ ਰਿਪੋਰਟ ਸਿਰਫ ਮੇਰੇ ਕੋਲ ਆਉਂਦੀ ਹੈ ਅਤੇ ਫਿਰ ਮੈਂ ਟ੍ਰੇਨਡ ਸਾਈਕੋਲੋਜਿਸਟ, ਸਾਡੇ ਆਪਣੇ ਇਨ ਹਾਊਸ ਟ੍ਰੇਨਡ ਸਾਈਕੋਲੋਜਿਸਟ ਰੱਖੇ ਹੋਏ ਆ, ਉਹਨਾਂ ਨਾਲ 100% ਕੌਨਫੀਡੈਂਸ਼ੀਅਲਿਟੀ ਰੱਖਦੇ ਹੋਏ ਬੱਚਿਆਂ ਦੀ ਗੱਲ ਕਰਾਉਂਦਾ ਤਾਂ ਕਿ ਉਹਨਾਂ ਦੀ ਐਂਗਜ਼ਾਇਟੀ ਦਾ ਸਟ੍ਰੈਸ ਵੀ ਘੱਟ ਹੋਏ। ਹਾਂਜੀ, ਪੰਜਾਬੀ 'ਚ ਦੇਖੋ ਜੀ, ਤੁਸੀਂ ਮੇਨਸ ਦਾ ਪੇਪਰ ਪੰਜਾਬੀ 'ਚ ਲਿਖ ਸਕਦੇ ਹੋ, ਪ੍ਰੀ ਦਾ ਪੇਪਰ ਦੇ ਵਿੱਚ ਵੀ ਇੰਗਲਿਸ਼ ਅਤੇ ਪੰਜਾਬੀ ਦੋਨੋਂ ਹੀ ਆਉਂਦੀ ਹੈ। So anybody who is with Punjabi, he or she can give.
ਤੇ ਤੁਹਾਡੇ ਵੱਲੋਂ ਵੀ ਪੰਜਾਬੀ?
ਅਸੀਂ ਕਲਾਸ ਜਦੋਂ ਪੜ੍ਹਾਉਂਦੇ ਹਾਂ ਜੀ, ਅਸੀਂ ਬਾਈਲਿੰਗੁਅਲ ਹੀ ਹੁੰਦੇ ਹਾਂ। ਜਿੱਦਾਂ ਹੁਣ ਅਸੀਂ ਗੱਲ ਕਰ ਰਹੇ ਹਾਂ, ਇੱਦਾਂ ਇੰਗਲਿਸ਼ ਪੰਜਾਬੀ ਮਿਕਸ ਚੱਲ ਰਹੀ ਹੈ ਜੀ। ਨੋਟ ਸਾਡੇ ਦੋਨੋਂ ਭਾਸ਼ਾ 'ਚ ਹੈ। ਵੈਸੇ ਜੇ ਮੈਂ ਤੁਹਾਨੂੰ ਦੱਸਾਂ ਜੀ, ਤੇ ਪਿਛਲਾ ਜਿਹੜਾ PCS ਹੋਇਆ ਸੀ 2020-21 ਵਾਲਾ, ਉਹਦੇ ਜਿਹੜਾ ਰੈਂਕ 1 ਸੀ ਕੁੜੀ ਦਾ, ਉਪਿੰਦਰਜੀਤ ਦਾ, ਉਹ ਸਾਡੀ ਕਲਾਸਰੂਮ ਸਟੂਡੈਂਟ ਹੀ ਸੀ ਜੀ। ਅੱਜ ਕੱਲ੍ਹ ਸੰਗਰੂਰ 'ਚ ਪੋਸਟਡ ਨੇ ਮੈਡਮ ਸਾਡੇ। ਅਤੇ ਇਸੀ ਤਰ੍ਹਾਂ ਸੰਗਰੂਰ ਦੇ ਵਿੱਚ ਹੀ ਪੋਸਟਡ IAS ਹੈ ਡਾਕਟਰ ਅਦਿੱਤੇ, ਆਲ ਇੰਡੀਆ ਰੈਂਕ 70 ਸੀ ਉਹਨਾਂ ਦਾ, ਉਹ ਵੀ ਸਾਡੇ ਕਲਾਸਰੂਮ ਸਟੂਡੈਂਟ ਹੀ ਹੈ। ਸੋ ਇਸ ਸਾਲ ਜਦੋਂ ਰਿਜ਼ਲਟ ਆਇਆ ਸੀ ਤਾਂ ਆਲ ਇੰਡੀਆ ਰੈਂਕ 55 ਸਾਡੇ ਕਲਾਸਰੂਮ ਸਟੂਡੈਂਟ ਸੀਗੇ ਯੋਗੇਸ਼ ਦਿਲੌਰ। ਸੋ ਕਾਫੀ ਇੱਦਾਂ ਸਾਡਾ ਰਿਜ਼ਲਟ ਹੈ ਜੀ। PCS ਦੇ ਵਿੱਚ ਤਾਂ ਸਮਵੇਅਰ ਅਰਾਊਂਡ 40 to 45% ਸਾਡਾ ਅੱਛਾ ਰਿਜ਼ਲਟ ਰਿਹਾ ਪਿਛਲੇ 4-5 ਵਾਰ ਜਦੋਂ ਵੀ ਪੇਪਰ ਹੋਇਆ।
ਮੇਰਾ ਨਾਮ ਜੀ ਅਕਸ਼ਤ ਸ਼ਰਮਾ ਹੈ, ਮੈਂ ਜੀ ਐਡਮਿਨਿਸਟ੍ਰੇਸ਼ਨ ਦੇਖਦਾ ਸਾਰੀ।
ਠੀਕ ਹੈ।
ਹਾਂਜੀ, ਦੇਖੋ ਜੀ, ਇਸ ਵਾਰ ਬੜੀ ਹੈਰਾਨੀ ਵਾਲੀ ਗੱਲ ਹੈਗੀ ਆ ਕਿ ਜਦੋਂ ਤੋਂ ਮੈਨੂੰ ਯਾਦ ਆ, 2000 ਸੰਨ ਤੋਂ ਬਾਅਦ ਇੰਨੀ ਪੋਸਟਾਂ PCS ਨੇ ਕਦੀ ਨਹੀਂ ਕੱਢੀਆਂ। 322 ਪੋਸਟਾਂ ਆਈਆਂ ਨੇ ਅਤੇ ਬੱਚਿਆਂ ਕੋਲ ਬੜਾ ਵੱਡਾ ਮੌਕਾ ਹੈਗਾ ਅਤੇ ਆਪਾਂ ਤਾਂ ਇਹੀ ਕੋਸ਼ਿਸ਼ ਕਰ ਰਹੇ ਹਾਂ। ਆਪਾਂ ਹੁਣ ਬੈਚ ਸ਼ੁਰੂ ਕੀਤਾ ਹੈ, ਉਹ 'ਚ ਬਤੌਰ 150 ਬੱਚੇ ਨੇ ਇੰਟਰਸਟ ਸ਼ੋਅ ਕੀਤਾ ਹੈਗਾ ਅਤੇ ਸਾਡੀ ਇਹੀ ਕੋਸ਼ਿਸ਼ ਆ ਕਿ ਜਿੰਨੇ ਬੱਚੇ ਮੈਕਸੀਮਮ ਇਸ ਬੈਚ ਤੋਂ ਹੈਲਪ ਲੈ ਸਕਣ, ਹੈ ਨਾ, ਕੋਰਸ 'ਚ ਐਨਰੋਲ ਕਰ ਸਕਣ, ਉਹਨਾਂ ਦਾ ਉਨਾ ਫਾਇਦਾ ਹੋਏਗਾ। ਇਹ ਵੀ ਆਪਾਂ ਜਾਣਦੇ, ਜਿੰਨੀ ਛੇਤੀ ਤਿਆਰੀ ਸ਼ੁਰੂ ਕਰਨਗੇ ਉਨਾ ਹੀ ਉਹਨਾਂ ਦਾ ਫਾਇਦਾ ਹੋਏਗਾ। ਹਾਂਜੀ।
ਤੇ ਆਪਣੇ ਤੁਸੀਂ ਕਿੰਨੇ ਕੁ ਜਾਣਿਆਂ ਨੇ ਜਿਹੜਾ ਹੈਗਾ ਰਜਿਸਟਰ ਕਰਾ ਲਿਆ ਕਲਾਸਿਸ?
ਰਜਿਸਟਰ 100 ਤੋਂ ਵੱਧ ਬੱਚਿਆਂ ਨੇ ਕਰਾ ਲਿਆ ਹੈਗਾ, ਕਿਉਂਕਿ ਹਜੇ ਕਾਲਸ ਇੰਨੀ ਆਈ ਜਾ ਰਹੀਆਂ। ਤੁਸੀਂ ਦੇਖ ਰਹੇ ਹੋ, ਟੀਮ ਸਾਰੀ ਲੱਗੀ ਹੋਈ ਹੈ, ਸਰ ਨੇ ਵੀ ਸਾਰਾ ਦੇਖਿਆ ਹੈਗਾ। ਉਹ team back to back calls ਹਜੇ ਤੱਕ ਵੀ ਇਨਕਮਿੰਗ ਆਈ ਜਾ ਰਹੀਆਂ। 500 ਤੋਂ ਉੱਤੇ ਕੱਲ੍ਹ ਤੋਂ ਸਾਨੂੰ ਕਾਲਸ ਆ ਚੁੱਕੀਆਂ, ਕਿਉਂਕਿ ਇੱਕਦਮ ਜਦੋਂ ਨੋਟੀਫਿਕੇਸ਼ਨ ਆਈ ਰਾਤ ਨੂੰ ਤਾਂ ਸਵੇਰੇ ਬੱਚਿਆਂ ਤੱਕ ਪਹੁੰਚੀ। ਆਪਾਂ ਰਾਤ ਨੂੰ ਵੈਸੇ ਲਾਈਵ ਹੋ ਗਏ ਸੀ YouTube 'ਤੇ, ਤਾਂ ਬੱਚੇ ਫਿਰ ਇੱਕਦਮ ਐਕਟਿਵ ਹੋ ਗਏ ਸਾਰੇ ਅਤੇ ਹੁਣ।
ਅੱਛਾ, ਇਹਦੇ 'ਚ ਜਿਹੜੇ ਪਿੰਡਾਂ ਦੇ ਨੇ ਜਿਹੜੇ ਸਟੂਡੈਂਟਸ, ਉਹ ਕਿੰਨੇ ਨੇ?
ਹਾਂਜੀ।
ਰੂਰਲ ਏਰੀਆਜ਼ ਦੇ ਕਿੰਨੇ ਕੁ ਨੇ ਤੇ ਅਰਬਨ ਦੇ ਕਿੰਨੇ ਕੁ?
ਦੇਖੋ ਜੀ, ਜਿਹੜਾ PCS ਆ ਉਹ ਤਾਂ ਮੋਸਟਲੀ ਰੂਰਲ ਏਰੀਆਜ਼ ਤੋਂ ਹੀ ਬੱਚੇ ਆ ਰਹੇ ਨੇ ਕਾਫੀ ਸਾਰੇ, ਅਤੇ ਕਿਉਂਕਿ ਸਾਡੇ ਕੋਲ ਔਨਲਾਈਨ ਫੈਸਿਲਿਟੀ ਵੀ ਹੈਗੀ ਆ। ਫੀਸ 'ਚ ਆਪਾਂ ਕੋਈ ਫਰਕ ਨਹੀਂ ਰੱਖਿਆ, ਫੀਸ ਘੱਟ ਵੀ ਰੱਖੀ ਹੈ ਅਤੇ ਫਰਕ ਵੀ ਨਹੀਂ ਰੱਖਿਆ, ਤਾਂ ਕਿ ਇੱਦਾਂ ਨਾ ਬੱਚੇ ਨੂੰ ਲੱਗੇ ਕਿ ਜੀ ਆਪਾਂ ਇੱਥੇ ਆ ਰਹੇ ਹਾਂ ਤਾਂ ਫੀਸ ਜ਼ਿਆਦਾ ਹੈਗੀ ਆ, ਆਪਾਂ ਘਰ ਬੈਠੇ ਹਾਂ ਤਾਂ ਘੱਟ ਹੈਗੀ ਆ। ਫੈਸਿਲਿਟੀਜ਼ ਵੀ ਸੇਮ ਨੇ, ਜੋ ਕਲਾਸ ਇੱਥੇ ਹੋ ਰਹੀ ਆ ਉਹੀ ਲਾਈਵ ਜਾ ਰਹੀ ਆ, ਅਤੇ ਇਸ ਲਈ ਆਪਾਂ ਫੀਸ 'ਚ ਕੋਈ ਫਰਕ ਨਹੀਂ ਰੱਖਿਆ। ਅਤੇ ਮੋਸਟਲੀ ਬੱਚੇ ਜਿਹੜੇ ਹੈਗੇ ਰੂਰਲ ਏਰੀਆਜ਼ ਤੋਂ ਹੀ ਆ ਰਹੇ ਨੇ। ਬਾਕੀ ਜਿੱਦਾਂ ਜਿੱਦਾਂ ਲੋਕਾਂ ਕੋਲ ਨੋਟੀਫਿਕੇਸ਼ਨਸ ਪਹੁੰਚ ਰਹੀ ਹੈ, ਹਜੇ ਜੋ ਡੇਟਾ ਹੈਗਾ ਉਹ ਅਰਬਨ ਏਰੀਆਜ਼ ਵਾਲੇ, ਜਿੱਦਾਂ ਮੋਹਾਲੀ ਤੋਂ ਜੋ ਆ ਸਕਦੇ ਇੱਥੇ, ਨਵਾਂ ਸ਼ਹਿਰ ਹੋ ਗਿਆ, ਮੋਹਾਲੀ ਹੋ ਗਿਆ, ਬਾਕੀ ਹਰਿਆਣੇ ਤੋਂ ਹੈ ਨਾ, ਜਿੰਨੇ ਕੋਈ ਪੰਜਾਬੀ ਉੱਧਰ ਵੀ ਹੈਗੇ ਨੇ ਹੈ ਨਾ, ਤਾਂ ਉਹ ਸਾਰੇ ਫਤਿਹਗੜ੍ਹ ਸਾਹਿਬ ਹੋ ਗਿਆ, ਕਪੂਰਥਲਾ, ਉਹ ਇੱਥੇ ਆ ਰਹੇ ਨੇ ਘੰਟੇ ਡੇਢ ਘੰਟੇ ਦੀ ਜਿਹੜੀ ਦੂਰੀ 'ਚ ਹੈਗੇ। ਰੂਰਲ ਏਰੀਆਜ਼ ਵਾਲੇ ਜ਼ਿਆਦਾ ਕਾਲ 'ਤੇ ਪੁੱਛ ਰਹੇ ਨੇ ਸਾਰਾ ਕੁਛ। ਹਾਂਜੀ।
ਅੱਛਾ, ਜਿਹੜਾ ਤੁਹਾਡਾ ਇਨਫਰਾਸਟ੍ਰਕਚਰ ਹੈ ਜੀ, ਉਹਦੇ ਬਾਰੇ ਦੱਸੋ ਕੀ ਕੁਛ ਤੁਹਾਨੂੰ ਐਨਵਾਇਰਮੈਂਟ ਕਿਸ ਤਰ੍ਹਾਂ ਦਾ ਮਿਲਦਾ ਸਟੂਡੈਂਟ ਨੂੰ ਇੱਥੇ, ਕੀ ਕੁਛ ਮਿਲਦਾ?
ਹਾਂਜੀ। ਹਾਂਜੀ। ਸਰ ਦੇਖੋ, ਜਦੋਂ ਬੱਚਾ ਇੱਥੇ ਆਉਂਦਾ ਹੈਗਾ, ਉਹ ਇੱਕ ਵਿਸ਼ਵਾਸ ਨਾਲ ਆਉਂਦਾ ਹੈ ਨਾ, ਅਤੇ ਓਬਵੀਅਸਲੀ ਫਿਰ ਉਹਨੂੰ ਇਨਫਰਾਸਟਰਕਚਰ ਵੀ ਉਹ ਦੇਖਦਾ ਹੈਗਾ ਕਿ ਇੰਸਟੀਟਿਊਟ ਦਾ ਕਿੱਦਾਂ ਦਾ ਹੈਗਾ। ਸਾਡੇ ਕੋਲ ਇਨ ਟੋਟਲ 7 ਕਲਾਸਰੂਮ ਨੇ, 4 ਸਟੂਡੀਓਜ਼ ਹੈਗੀਆਂ ਜਿੱਥੋਂ ਕਲਾਸ ਔਨਲਾਈਨ ਜਾਂਦੀ ਆ, ਅਤੇ 550 ਬੱਚੇ ਦੀ ਸਾਡੇ ਕੋਲ ਲਾਇਬ੍ਰੇਰੀ ਹੈਗੀ ਆ, ਹਾਂ, ਜੋ ਆਲਮੋਸਟ ਫੁੱਲੀ ਬੁੱਕਡ ਰਹਿੰਦੀ, ਕਿਉਂਕਿ UPSC 'ਚ ਵੀ ਸਾਡਾ ਚੰਗਾ ਨਾਮ ਹੈਗਾ ਅਤੇ UPSC ਦੇ ਬੱਚੇ ਵੀ ਆਉਂਦੇ ਨੇ, ਸਟੇਟ ਦੇ ਬੱਚੇ ਵੀ ਆਉਂਦੇ ਨੇ, ਤਾਂ ਉਸ ਆਲਮੋਸਟ ਭਰੀ ਰਹਿੰਦੀ ਹੈ ਲਾਇਬ੍ਰੇਰੀ ਹਮੇਸ਼ਾ। ਸਾਢੇ 550 ਦੇ ਅਰਾਊਂਡ ਸਾਡੀ ਲਾਇਬ੍ਰੇਰੀ ਸਟਰੈਂਥ ਹੈਗੀ ਆ ਜੀ। ਹਾਂਜੀ।
ਕਾਉਂਸਲਿੰਗ ਰੂਮ
ਕਾਉਂਸਲਿੰਗ ਰੂਮ ਸਾਡੇ ਕੋਲ ਚਾਰ ਹੈਗੇ ਆ ਜੀ। ਹਾਂਜੀ।
ਉੱਥੇ ਕਿਸ ਤਰ੍ਹਾਂ ਦੀ ਫਿਰ ਕਾਉਂਸਲਿੰਗ, ਕਿਹਨਾਂ ਨੂੰ ਲੋੜ ਪੈਂਦੀ ਹੈ ਉੱਥੇ ਜਾਣ ਦੀ?
ਸਰ, ਕੋਈ ਵੀ ਬੱਚਾ ਦੇਖੋ ਆਉਂਦਾ ਆ, ਉਹ ਇਸ ਲਈ ਆਉਂਦਾ ਕਿਉਂਕਿ ਉਹਨੂੰ UPSC ਬਾਰੇ ਜਾਂ ਤਾਂ ਘੱਟ ਨੌਲੇਜ ਹੁੰਦੀ ਹੈ ਜਾਂ ਤਾਂ ਫਿਰ ਬਿਲਕੁਲ ਨੌਲੇਜ ਨਹੀਂ ਹੁੰਦੀ। ਬੜੇ ਘੱਟ ਬੱਚੇ ਇੱਦਾਂ ਦੇ ਆਉਂਦੇ ਆ ਜਿਨ੍ਹਾਂ ਨੇ ਆਲਰੇਡੀ ਪੇਪਰ ਦਿੱਤਾ ਹੁੰਦਾ। ਉਹਨਾਂ ਨੂੰ ਫਿਰ ਆਪਾਂ ਟੈਸਟ ਸੀਰੀਜ਼ ਜਾਂ ਫਿਰ ਕ੍ਰੈਸ਼ ਕੋਰਸ ਜਾਂ ਫਿਰ ਦੂਸਰਾ ਪਲਾਨ ਦਿੰਦੇ ਹਾਂ। ਮੋਸਟਲੀ ਬੱਚਿਆਂ ਨੂੰ ਉਹਨਾਂ ਨੂੰ ਲੋੜ ਪੈਂਦੀ ਕਾਉਂਸਲਿੰਗ ਨੂੰ, ਜਿੱਦਾਂ ਪੇਰੈਂਟਸ ਨਾਲ ਆਉਂਦੇ, ਉਹਨਾਂ ਨੂੰ ਨਹੀਂ ਪਤਾ ਹੁੰਦਾ UPSC ਜਾਂ PCS ਬਾਰੇ। ਫਿਰ ਉਹ ਕਾਉਂਸਲਿੰਗ ਲੈਂਦੇ ਨੇ। ਉਹਨਾਂ ਨੂੰ ਆਪਾਂ ਦੱਸੀਦਾ ਕਿ UPSC PCS ਹੈ ਕੀ, ਕਿਉਂ ਕਰਨੀ ਚਾਹੀਦੀ ਆ, ਕਿੱਦਾਂ ਹੁੰਦੀ ਆ, ਪ੍ਰੋਸੈਸ ਕੀ ਆ, ਤਿੰਨ ਸਟੇਜਿਸ ਨੇ ਪੇਪਰ ਦੇ ਅਤੇ ਉਹ ਸਾਰਾ ਕੁਛ।